ਆਹ ਆਹ ਕੀ ਰੇਟ ਹੈ ਸੈਂਡਲ? ਕੀ ਰੇਟ ਹੈ ਸਨਾ? ਆ ਸੈਂਡਲ ਕੀ ਰੇਟ ਹੈ ਵੀ ਆਹ ਦੱਸਿਓ ਮਾੜਾ ਜਿਹਾ। ਦੁਕਾਨਦਾਰ ਜੀ, ਆਇਓ ਮਾੜਾ ਜਿਹਾ ਇੱਧਰ ਦੁਕਾਨਦਾਰ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ ਜੀ। ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਤੇ ਬਹੁਤ ਖੁਸ਼ੀਆਂ ਵਾਲਾ ਦਿਨ ਹੈ ਜੀ ਅੱਜ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ ਜੀ। ਤੇ ਚਲੋ ਜੀ, ਆਪਾਂ ਬਲੌਗ ਨੂੰ ਸ਼ੁਰੂ ਕਰਦੇ ਹਾਂ ਜੀ। ਤੇ ਸਵੇਰ ਵਾਲੀ, ਤੜਕੇ ਵਾਲੀ, ਦੂਜੀ ਵਾਰ ਵਾਲੀ ਚਾਹ ਪੀ ਜਾਂਦੇ ਹਾਂ ਜੀ। ਤੇ ਇਧਰ ਆ ਵੀ ਬਾਟੀਆਂ ਲੈ ਕੇ ਥੱਲੇ ਹੀ ਬੈਠੀ ਹੈ।
ਅੱਜ ਸਨਾ ਕੋਈ ਹੈਪੀ ਬਰਥਡੇ ਹੈ।
ਤੇ ਸਨਾ ਦਾ ਅੱਜ ਹੈਪੀ ਬਰਥਡੇ ਹੈ ਜੀ। ਹੈਪੀ ਬਰਥਡੇ ਲਾ ਦਿਓ ਸਾਰੇ ਜਣੇ। ਸਨਾ ਹੈਪੀ ਬਰਥਡੇ, ਸਨਾ ਦਾ ਹੈਪੀ ਬਰਥਡੇ ਹੈ ਜੀ ਅੱਜ। ਪੰਜ ਪੰਜ ਤਰੀਕ ਹੈ, ਪੰਜ ਨਵੰਬਰ। ਪੰਜ ਨਵੰਬਰ ਦਾ ਸਨਾ ਦਾ ਹੈਪੀ ਬਰਥਡੇ ਹੁੰਦਾ ਹੈ ਜੀ। ਤੇ ਆਹ ਦੇਖੋ, ਖੇਡੀ ਜਾਂਦੀ ਹੈ ਸਨਾ। ਦੇਖੋ ਜੀ, ਆ ਸਪਲਾਈਆਂ ਲੈ ਰੱਖੀਆਂ ਨੇ ਇਹਨੇ, ਬੱਸ ਬਣਾ ਰੱਖੀ ਹੈਗੀ।
ਚਾय ਪੀ ਲਿਓ ਜੀ ਸਾਰੇ ਜਣੇ, ਚਾय ਪੀ ਲਿਓ ਚਾय।
ਬਾਰਿਸ਼ ਦੇ ਨਾਲ ਦੇਖੋ ਜੀ, ਆਪਣਾ ਮਕਾਨਾਂ ਦੀ ਜਿਹੜੀ ਆਪਾਂ ਕਲੀ ਕੀਤੀ ਸੀ, ਉਹ ਦੇਖੋ ਜੀ, ਮਕਾਨਾਂ ਦੀ ਕਲੀ ਦੇਖੋ। ਆਹ ਦੇਖੋ, ਸਾਰੀ ਬਾਰਿਸ਼ ਦੇ ਨਾਲ ਲਹਿ ਗਈ ਜੀ ਸਾਰੀ। ਆਹ ਦੇਖੋ, ਕਲੀ ਦਾ ਹੀ ਸਿਸਟਮ ਹੁੰਦਾ ਨਾ, ਕੱਚੀ ਹੁੰਦੀ ਹੈ ਗਲੀ, ਸਾਰੀ ਕਲੀ ਲਹਿ ਗਿਆ। ਸਾਰਾ ਆਪਣਾ ਜਿਹੜਾ ਮੱਥਾ ਮਾਰਿਆ ਸੀ ਜਿਹੜਾ ਆਪਾਂ, ਸਾਰਾ ਵੇਸਟ ਗਿਆ ਜੀ ਉਹੀ ਬੇਫਾਲਤੂ ਦਾ। ਆਹ ਦੇਖੋ, ਜਮਾਂ ਸਾਰੀ ਲਹਿ ਗਿਆ। ਦੇਖੋ, ਇੱਥੋਂ ਲੈ ਕੇ ਤੇ ਬਾਰਿਸ਼ ਪਤਾ ਨਹੀਂ ਕਿਹੜੇ ਰੁੱਤ ਦੀ ਆਈ ਇਹ। ਅਸੀਂ ਤਾਂ ਇੰਨਾ ਮੱਥਾ ਮਾਰਿਆ ਬਾਰਿਸ਼ ਨੂੰ, ਆਏ ਨਹੀਂ ਪਤਾ ਵੀ ਇੰਨਾ ਮੱਥਾ ਮਾਰਿਆ ਇਹਨਾਂ ਨੇ, ਇੰਨੀ ਮਿਹਨਤ ਕਰੀ ਹੈ, ਤੇ ਫਿਰ ਵੀ ਆ ਕੇ ਰੰਗ 'ਚ ਭੰਗ ਪਾ ਗਈ ਹੈ। ਰੰਗ 'ਚ ਨਹੀਂ, ਕਲੀ 'ਚ, ਕਲੀ 'ਚ ਭੰਗ ਪਾ ਗਈ ਜੀ ਆ ਕੇ। ਆਹ ਸਾਰਾ ਲਾਤਾ ਜੀ, ਸਾਰੇ ਮਕਾਨ ਉਵੇਂ ਜਿਵੇਂ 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 ਪਹਿਲਾਂ ਦੇਖਦੇ ਸੀ, ਉਵੇਂ ਦਿਖਣ ਲੱਗ ਗਏ। ਤੇ ਕਲੀ ਕਰੇ ਬਾਅਦ ਕੁਛ ਠੀਕ ਲੱਗਣ ਲੱਗ ਗਏ ਸੀ, ਹੁਣ ਉਵੇਂ ਹੀ ਫੇਰ ਲੱਗਣ ਲੱਗ ਗਏ ਖੰਜਰ ਜਿਹੇ, ਜਿਵੇਂ ਖੰਜਰ ਜਿਹੇ ਨਹੀਂ ਹੁੰਦੇ, ਜਿਵੇਂ ਪੁਰਾਣੇ ਮਕਾਨ ਪਏ ਹੁੰਦੇ ਆ, ਉਵੇਂ ਜਿਹੇ ਲੱਗਣ ਲੱਗ ਗਏ। ਹੁਣ ਹੈ ਤਾਂ ਪੁਰਾਣੇ ਹੀ ਇਹ, ਤੇ ਉਹ ਪੁਰਾਣੇ ਜਿਹੇ ਲੱਗਣ ਲੱਗ ਗਏ ਬਸ ਸਾਰੇ। ਹੈਲੋ, ਕੀ ਕਰਨ ਡੇ ਜੇ ਓਏ? ਹੈਂ, ਕੀ ਕਰਨ ਡੇ ਜੇ? ਕੀ ਹੋ ਗਿਆ?
ਕੀ ਲੈ?
ਹੈਂ?
ਕੀ ਲੈ?
ਅੱਛਾ, ਫੁੰਸੀ ਹੋ ਗਈ ਕਿ ਕੋਈ ਗੱਲ ਨਹੀਂ, ਫੁੰਸੀ ਫੁੰਸੀ ਤੇ ਕੋਈ। ਆਹ ਦੇਖੋ ਜੀ, ਸਨਾ ਪਤਾ ਨਹੀਂ ਕੀ ਅੜੰਗਾ ਢੋਈ ਜਾਂਦੀ ਆ। ਓਏ, ਅੜੰਗਾ ਦੁਕਾਨ ਤੋਂ ਨਾ ਲੈ ਕੇ ਆਇਆ ਕਰੋ ਬੇਟਾ ਤੁਸੀਂ। ਆ ਦੇਖਿਓ ਕੀ ਕੀ ਲਿਆ ਰੱਖਿਆ ਨੇ। ਕੀ ਆਇਆ ਇਹਦੇ ਵਿੱਚ? ਹੈਂ, ਅੱਜ ਤੇਰਾ ਹੈਪੀ ਬਰਥਡੇ ਬੇਟਾ, ਅੱਜ ਤੂੰ ਕੰਮ ਨਹੀਂ ਕਰਨਾ, ਅੱਜ ਹੈਪੀ ਬਰਥਡੇ ਤੇਰਾ ਅੱਜ। ਹੈਂ?
ਛੋੜ ਕੇ ਆਓ ਇੱਧਰ, ਛੋੜ ਕੇ ਆਓ ਕਮਰਾ।
ਹਾਂ ਸਨਾ, ਹੈਪੀ ਬਰਥਡੇ ਬੇਟਾ ਤੇਰਾ ਅੱਜ। ਹੈਂ? ਨਾ ਬੇਟਾ ਨਾ, ਆਏ ਨਹੀਂ ਕਰਦੇ ਹੁੰਦੇ ਬੇਟਾ, ਆਏ ਨਹੀਂ ਕਰਦੇ ਹੁੰਦੇ। ਤੇ ਉਧਰੋਂ ਬਾਹਰੋਂ ਦਿਖਾਉਣੇ ਜੀ, ਬਾਹਰੋਂ ਲੈ ਕਿ ਨਹੀਂ? ਬਾਹਰੋਂ ਤਾਂ ਫਿਰ ਲੈ ਆਓ। ਕਿਵੇਂ ਆ ਓਏ? ਕੁਨਾਲ, ਓ ਕੁਨਾਲ ਬਲੌਗਰ, ਕੀ ਹਾਲ ਚਾਲ ਤੇਰੇ? ਸਰੀਰ ਬਣਿਆ ਨਹੀਂ ਕਿ ਇਧਰ? ਹਾਂ ਓਏ ਕੁਨਾਲ ਬਲੌਗਰ,
ਕੀ ਹਾਲ ਚਾਲ ਹੈ? ਠੀਕ ਠਾਕ ਹੈ ਕੀ?
ਓ ਕੁਨਾਲ ਬਲੌਗਰ ਕਿੱਧਰ ਗਿਆ ਓਏ ਕੁਨਾਲ ਬਲੌਗਰ?
ਇਹਨੂੰ ਸਕੂਲ ਮੈਂ ਕਰ ਲਓ ਸਕੂਲ।
ਇਹਨੂੰ ਸਕੂਲ, ਹਾਂ ਸਕੂਲ ਘੱਲਣਾ ਪਊ ਇਹਨੂੰ, ਐ ਮੰਨਦਾ ਨਹੀਂ ਵੀਰੇ, ਹਨਾ?
ਕਹਿੰਦਾ ਠੀਕ ਹੈ।
ਨਹੀਂ ਮੰਨਦਾ ਕਿ ਇਹ ਸਕੂਲ ਘੱਲਣਾ ਪਊ ਮਤਲਬ ਤੈਨੂੰ।
ਤੇ ਪਾਪਾ ਆ ਕੇ ਗਿਆ ਸੀ ਆ ਜੀ ਆਂਦਾ ਖੇਤ, ਆ ਜੀ ਆਂਦਾ। ਹਾਂਜੀ।
जी, हम आए हैं खेत में और आज थोड़ा सा काम रह गया खेत में और ये डोली बांधी है, सारी डोलियां बांधी है खेत में। पा, इसमें पानी लगाओगा
हेलो भाई,
और इन्हें पापा और ये करन ला रहे काम नहीं।
मैं ब्लॉग बनाऊं? मैं मैं ब्लॉग बनाऊं।
और इसमें कणक बीज दी, आ मैं कणक बीज दी गाइस। लगा के पहला पानी लगाओगा, फिर इन्हें सुखाओगा, फिर इन्हें बाद में कणक बीजेगा इन्हें। आ तो मैं दोनों जना गया आ डोल सी बांधी है हे ठहरती दोनों ही लाग रहा पापा ये कणक बीज दी ने। एक किला में तो कणक बीज दी और
मम्मा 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 मम्मा,
ਹਾਂਜੀ ਦੋਸਤੋ, ਖੇਤ ਆ ਗਏ ਸੀ ਆਪਾਂ ਤੇ ਜਿੰਦਰੀਆਂ ਜੁੰਦਰੀਆਂ ਲਾਈਆਂ ਜੀ। ਆਹ ਆਹ ਵਾਣ ਤੇ ਇਹਦੇ ਵਿੱਚ ਛੱਟੀਆਂ ਖੜੀਆਂ ਸੀ ਜਿਹੜੀਆਂ ਆਪਾਂ ਸਾਰੀਆਂ ਕੱਦੂ ਕਰਕੇ ਰੋਟਾਵੇਟਰ ਮਾਰ ਕੇ ਜਮਾਂ ਉਹ ਸਾਫ਼ ਕਰਤਾ ਡੰਗਾ ਸਾਰਾ। ਤੇ ਆਹ ਵੱਟਾਂ ਹੀ ਬੰਨ੍ਹਤੀਆਂ। ਆਥਣੇ ਵਾਰੀ ਆਪਣੀ ਅੱਜ ਤੇ ਆਥਣੇ ਵਾਰੀ ਹੈ ਜੀ, ਛੇ ਵਜੇ ਵਾਰੀ ਹੈ, ਛੇ ਤੋਂ ਦਸ ਵਜੇ ਤਾਈਂ ਵਾਰੀ ਹੈ ਜੀ ਆਪਣੀ। ਤੇ ਇਸ ਕਿੱਲੇ 'ਚ ਆਪਾਂ ਕਣਕ ਬੀਜਤੀ ਸੀ। ਆ ਦੇਖੋ, ਕਣਕ ਬੀਜਤੀ ਸੀ ਇਸ ਕਿੱਲੇ 'ਚ। ਤੇ ਇਹਦੀਆਂ ਜਿਹੜੀਆਂ ਵੱਟਾਂ ਆਪਾਂ ਥੋੜੇ ਦਿਨਾਂ ਬਾਅਦ ਪਾਵਾਂਗੇ ਜੀ। ਤੇ ਹੁਣ ਆਪਣਾ ਇੱਧਰਲਾ ਆਹ ਕਿੱਲਾ ਰਹਿ ਗਿਆ, ਇਹਦੇ ਵਿੱਚ ਪਾਣੀ ਲਾ ਕੇ ਤੇ ਫੇਰ ਇਹਨੂੰ ਵਾਹ ਕੇ ਦੁਬਾਰੇ ਫੇਰ ਇਹਦੇ ਵਿੱਚ ਕਣਕ ਬੀਜਾਂਗੇ ਜੀ। ਇੱਕ ਕਿੱਲਾ ਰਹਿ ਗਿਆ ਆਪਣਾ ਕਣਕ ਬੀਜਣ ਵਾਲਾ ਤੇ ਇੱਧਰਲਾ ਆਪਾਂ ਇਹ ਫਰੀ ਕਰਤਾ ਜੀ ਆਪਾਂ। ਤੇ ਹੁਣ ਚੱਲੀਏ ਘਰੇ ਆਪਾਂ। ਹੁਣ ਸਾਰਾ ਕੰਮ ਨਿਬੜ ਗਿਆ ਜੀ। ਆਹ ਜਿੰਦਰੀ ਜੁੰਦਰੀ ਲਾਈ ਹੈ ਵੱਟਾਂ ਦੇ ਉੱਤੇ ਤੇ ਇਹਦੇ ਆਸੇ-ਪਾਸੇ ਵੀ ਜਿੰਦਰੀ ਲਾਈ ਸੀ ਆਪਾਂ, ਇਸ ਕਿੱਲੇ ਦੇ ਆਸੇ-ਪਾਸੇ ਜਿੰਦਰੀ ਲਾਈ ਸੀ। ਤੇ ਹੁਣ ਆਪਾਂ ਘਰੇ ਚੱਲਦੇ ਹਾਂ ਜੀ। ਹੁਣ ਇੱਥੋਂ ਆਪਣਾ ਕੰਮ ਨਿਬੜ ਗਿਆ ਤੇ ਪਾਪਾ ਉਧਰ ਉਹ ਘਾਹ ਵੱਢੀ ਜਾਂਦਾ।
मैं दादा दिखा बात कर रहा दिखा। दादा क्या कर रहे हो? इधर आओ, इधर देखो, इधर क्या कर रहे हो?
ਕੀ ਹੈ?
क्या कर रहे हो? ब्लॉग बना रहा हूँ। हैं?
ਘਾਹ ਚੁੱਕ ਰਹੇ
अच्छा, तो कितना कितना पानी चक लियो? हैं?
ਹੂੰ।
लकड़ियों का पहाड़ कितना चक लियो बता दो।
ਕੀ ਚੱਕ ਲਿਓ?
ये लकड़ियाँ के कितनी देर में पट्टी?
हैं? बता दो।
हाँ।
कितनी देर में पटी ये?
किसी?
ये लकड़ियाँ अपनी।
ये तीन घंटा में।
तीन घंटे में। अच्छा गाइस, हम घर पे जा रहे हैं। गाइस, हम घर पे जा रहे हैं।
ਹਾਂਜੀ, ਖੇਤੋਂ ਆ ਕੇ ਤੇ ਆਪਾਂ ਰੋਟੀ ਪਾਣੀ ਖਾ ਲਈ ਜੀ ਹੁਣ, ਤੇ ਹੁਣ ਚਾਹ ਬਣੀ ਜਾਂਦੀ ਹੈ, ਚਾਹ ਪੀਵਾਂਗੇ। ਤੇ ਇਧਰ ਸਨਾ ਨੇ ਆਹ ਦੁਕਾਨ 'ਚ ਚਾਹ ਰੱਖੀ ਹੈ ਜੀ। ਹਾਂ ਵੀ, ਆਹ ਆਹ ਕੀ ਰੇਟ ਹੈ ਸੈਂਡਲ? ਕੀ ਰੇਟ ਹੈ ਸਨਾ? ਆ ਸੈਂਡਲ ਕੀ ਰੇਟ ਹੈ ਵੀ? ਆਹ ਦੱਸਿਓ ਮਾੜਾ ਜਿਹਾ। ਦੁਕਾਨਦਾਰ ਜੀ, ਆਇਓ ਮਾੜਾ ਜਿਹਾ ਇੱਧਰ। ਦੁਕਾਨਦਾਰ ਜੀ, ਆ ਆ ਸੈਂਡਲ ਕੀ ਰੇਟ ਹੈ, ਦੱਸਿਓ ਮਾੜਾ ਜਿਹਾ ਯਾਰ।
पाँच रुपया का।
ਹੈਂ?
पाँच रुपया।
ਕਿੰਨੇ ਦਾ?
पाँच रुपया का।
ਆ ਦੁਕਾਨ ਲਾ ਰੱਖੀ ਹੈ, ਜਿਹੜਾ ਕੁਛ ਲੈਣਾ ਹੋਵੇ। ਆਹ ਆਪਣੇ ਪਿਆ, ਕੀ ਨਾਂ ਇਹਦਾ, ਰਿਸੀਵਰ ਪਿਆ ਜੀ। ਆਹ ਐਚ ਡੀ ਰਿਸੀਵਰ ਹੈ ਜੀ। ਇਹ ਹਜ਼ਾਰ ਰੁਪਏ ਦਾ ਰਿਸੀਵਰ ਹੈ ਜੀ, ਹਨਾ? ਹਜ਼ਾਰ ਰੁਪਏ ਦਾ ਹੈ।
ऊपर रखे करेंगे।
ਨਹੀਂ, ਆਹ ਕਿੰਨੇ ਦੇ ਆਪਣੇ? ਆਹ ਸੈਂਡਲ ਕਿੰਨੇ ਦੇ ਹੈ ਸਨਾ, ਦੱਸਿਓ ਮਾੜਾ ਜਿਹਾ ਮੈਨੂੰ।
पाँच रुपया थी।
ਪੰਜ ਰੁਪਈਆਂ ਦੇ ਹੀ ਹੈਗੇ ਬਸ, ਇੰਨੇ ਸਸਤੇ ਯਾਰ। ਫਿਰ ਦੱਸ, ਸੇਲ ਲੱਗ ਰਹੀ ਹੈ ਜੀ, ਆ ਕੇ ਲੈ ਜਾਓ ਸਾਰੇ ਜਣੇ। ਤੇ ਆਹ ਬੂਟ ਤੂੰ ਆਪ ਹੀ ਪਾਈ ਨੇ, ਕੀ ਗੱਲ ਹੋ ਗਈ ਓਏ? ਹੈਂ, ਬੂਟ ਬੂਟ ਵੀ ਲਾਏ ਥੇ। ਚਾਹ ਬਣ ਗਈ ਓਏ? ਬਣੀ ਜਾਂਦੀ? ਅੱਛਾ, ਚਾਹ ਬਣੀ ਜਾਂਦੀ ਜੀ ਕਹਿੰਦੀ। ਤੇ ਹਾਂ ਵੀ ਕੁਨਾਲ, ਕਿਵੇਂ ਆ ਓਏ?
ठीक है।
ਖਾ ਲੈ ਟੁਕੜੇ? ਟੁਕੜੇ ਖਾ ਲੈ। ਅੱਛਾ, ਚੱਲ ਕੋਈ ਨੀ, ਚਲਾ ਲੈ। ਹਾਂ ਓਏ, ਆਹ ਦੁਕਾਨ ਕਿਹਦੀ ਹੈ ਕੁਨਾਲ ਓਏ? ਦੁਕਾਨ ਕਿਹਦੀ ਆ?
रुपया मेरे को ना।
ਕਿਹੜੇ ਰੁਪਈਏ ਦਿਖਾਈ? ਅੱਛਾ, ਰੁਪਈਏ ਪੱਤੇ ਲਈ ਫਿਰਦਾ।
भाई साहब, ये दियो। एक अंक दियो। ये
ਹਾਂ, ਕੀ ਲੈਣਾ ਕੁਨਾਲ ਤੂੰ?
ना।
ਕੀ ਲੈਣਾ?
कंगसिया।
ਅੱਛਾ, ਇਹ ਕਿੰਨੇ ਦਾ ਹੈਗਾ ਆਪਣੇ ਕੰਘਾ ਕਿੰਨੇ ਦਾ ਵੀ?
ये पाँच रुपये।
ਸਾਰੇ ਸਾਰੇ ਪੰਜ ਰੁਪਈਆਂ ਦਾ ਹੀ ਹੈ। ਹਾਂ, ਸੇਲ ਲੱਗੀ ਹੋਈ ਹੈ ਕਿ? ਅੱਛਾ ਕਿ
नौ सौ रुपये लेना पड़ेगा, मिलेगा।
ਹੈਂ? ਹੈਂ?
नौ सौ रुपये तो लेना पड़ेगा, फिर मिलेगा ये।
ਨੌ ਸੌ? ਅੱਛਾ, ਪਤਾ ਨਹੀਂ ਕੀ ਬੋਲੀ ਜਾਂਦੇ ਆਪਦੀ ਭਾਸ਼ਾ 'ਚ, ਪਤਾ ਨਹੀਂ ਸਮਝ ਹੀ ਨਹੀਂ ਆਈ ਮੈਨੂੰ ਤਾਂ ਕੀ ਬੋਲੀ। ਹਾਂ, ਤੂੰ ਲੈਣਾ ਕੁਛ ਉਤੋਂ? ਦੁਕਾਨ ਤੋਂ ਲੈਣਾ ਕੁਛ?
नहीं, महंगा ही बहुत लगावा है।
ਮਹਿੰਗੇ ਕਿੱਥੇ ਆ? ਪੰਜ ਰੁਪਏ ਦੱਸੀ ਜਾਂਦੀ ਆ ਤਾਂ। ਹੈਂ?
ਮੈਂ ਪਹਿਲਾਂ ਮੈਂ ਗਈ ਨਹੀਂ ਮਿੰਗਣਾ।
ਹਾਂ।
ਜਦ ਮੈਂ ਕਿਹਾ ਕਿੱਤਾ ਹੈ ਇਹ, ਕਹਾ ਦੋ ਸੌ ਦੋ ਸੌ ਹੈ, ਸੌ ਸੌ ਰੁਪਇਆ ਹੈ। हाँ बोले थाने पाँच पाँच रुपया बता दिए, मैंने महंगा बता दिया।
ਅੱਛਾ ਜੀ।
हाँ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਬਾਏ ਜੀ। ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ, ਮਿਲਦੇ ਜੀ ਅਗਲੇ ਬਲੌਗ ਦੇ ਵਿੱਚ। ਬਾਏ ਬਾਏ ਜੀ।
Bye bye.